Punjab ਦੇ ਜਲੰਧਰ ਦੇ ਵਿੱਚ ਮੰਗਲਵਾਰ ਰਾਤ ਨੂੰ ਇੱਕ ਵਿਅਕਤੀ ਨੇ ਆਪਣੀ ਪਤਨੀ ਨੂੰ ਉਸ ਦੇ ਪ੍ਰੇਮੀ ਦੇ ਨਾਲ ਘਰ ਦੇ ਵਿੱਚ ਫੜ ਲਿਆ ਤੇ ਇਸ ਤੋਂ ਬਾਅਦ ਪਤੀ ਪਤਨੀ ਨੇ ਇੱਕ ਦੂਜੇ ਤੇ ਦੋਸ਼ ਲਾਉਂਦੇ ਹੋਏ ਕਾਫੀ ਦੇਰ ਤੱਕ ਹੰਗਾਮਾ ਕੀਤਾ। ਵਿਅਕਤੀ ਨੇ ਦੋਸ਼ ਲਾਇਆ ਕਿ ਉਹਨਾਂ ਦੀ ਪਤਨੀ ਨੇ ਉਸ ਨੂੰ ਪਿਛਲੇ ਪੰਜ ਦਿਨਾਂ ਤੋਂ ਘਰੋਂ ਕੱਢ ਦਿੱਤਾ ਸੀ ਅਤੇ ਜਦੋਂ ਉਹ ਰਾਤ ਨੂੰ ਘਰ ਆਇਆ ਤਾਂ ਉਹ ਕਿਸੇ ਹੋਰ ਵਿਅਕਤੀ ਦੇ ਨਾਲ ਸੀ। ਔਰਤ ਨੇ ਦੱਸਿਆ ਕਿ ਉਸ ਦੇ ਪਤੀ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਉਸ ਦੀ ਲੱਤ ਤੋੜ ਦਿੱਤੀ ਤੇ ਉਹਨਾਂ ਨਾ ਤਾਂ ਉਹ ਘਰ ਦਾ ਖਰਚਾ ਚੁੱਕਦਾ ਤੇ ਨਾ ਹੀ ਕੋਈ ਹੋਰ ਮਦਦ ਕਰਦਾ। ਹੰਗਾਮੇ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਭਾਰਗਵ ਕੈਂਪ ਪੁਲਿਸ ਨੂੰ ਸੂਚਿਤ ਕੀਤਾ। ਵਿਅਕਤੀ ਨੇ ਦੱਸਿਆ ਕਿ ਉਹ ਮਜ਼ਦੂਰੀ ਕਰਦਾ ਹੈ ਅਤੇ ਉਸ ਦਾ ਇੱਕ ਬੱਚਾ ਹੈ। ਜਦੋਂ ਉਹ ਮੰਗਲਵਾਰ ਰਾਤ ਨੂੰ ਆਪਣੇ ਘਰ ਪਹੁੰਚਿਆ, ਕੁਝ ਦੇਰ ਦਰਵਾਜ਼ਾ ਖੜਕਾਉਣ ਤੋਂ ਬਾਅਦ ਪਤਨੀ ਨੇ ਗੇਟ ਖੋਲ੍ਹਿਆ। ਉਹ ਅੰਦਰ ਇੱਕ ਵਿਅਕਤੀ ਦੇ ਨਾਲ ਸੀ। ਆਪਣੀ ਪਤਨੀ ਦੇ ਨਾਲ ਘਰ ਦੇ ਅੰਦਰ ਬੰਦ ਵਿਅਕਤੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਅਤੇ ਉਹ ਬੀਤੇ ਦਿਨ ਉਹਨਾਂ ਦੇ ਘਰ ਆਇਆ ਸੀ ਅਤੇ ਜਿਸ ਤੋਂ ਬਾਅਦ ਉਹ ਇੱਕ ਰਾਤ ਘਰ ਹੀ ਰਿਹਾ। ਔਰਤ ਨੇ ਦੱਸਿਆ ਕਿ ਉਸ ਦਾ ਪਤੀ ਅਕਸਰ ਉਸ ਦੀ ਕੁੱਟਮਾਰ ਕਰਦਾ ਸੀ ਅਤੇ ਕਈ ਵਾਰ ਤਾਂ ਸਥਿਤੀ ਇਸ ਹੱਦ ਤੱਕ ਵੱਧ ਜਾਂਦੀ ਸੀ ਕਿ ਉਸ ਨੂੰ ਲੱਤਾਂ ਵੀ ਮਾਰ ਦਿੱਤੀਆਂ ਜਾਂਦੀਆਂ ਸਨ ਅਤੇ ਸ਼ਰਾਬ ਪੀਣ ਦੇ ਕਾਰਨ ਉਹ ਅਕਸਰ ਉਸ ਦੀ ਕੁੱਟਮਾਰ ਕਰਿਆ ਕਰਦਾ ਸੀ ਅਤੇ ਉਸਨੇ ਇਸ ਦਾ ਕਈ ਵਾਰ ਵਿਰੋਧ ਵੀ ਕੀਤਾ। ਉੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਿਸੇ ਤਰ੍ਹਾਂ ਮਾਮਲੇ ਨੂੰ ਸ਼ਾਂਤ ਕਰਵਾਇਆ ਅਤੇ ਮਹਿਲਾ ਕਮਿਸ਼ਨ ਨੂੰ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਉਹਨਾਂ ਦੇ ਪ- ਜਿਹੜੇ ਵਾਈਫ ਨੇ, ਦੱਸਿਆ ਜਾ ਰਿਹਾ।
ਐਕਸੀਡੈਂਟ ਹੋਇਆ ਸੀ ਇਹਦਾ, ਮੇਰੇ ਉੱਤੇ ਪਰਚਾ ਦੇ ਰਹੀ ਹੈ ਪੰਜ ਨੰਬਰ 'ਚ।
ਕਰਦਾ ਸੀ, ਇਹ ਮੈਨੂੰ ਮਾਰਦਾ ਕੁੱਟਦਾ ਸੀ, ਇਸ ਕਰਕੇ ਇਹਨੇ ਮੇਰੀ ਲੱਤ ਤੋੜੀ। ਪਹਿਲਾਂ ਐਕਸੀਡੈਂਟ ਹੋਇਆ ਮੇਰਾ, ਮੈਨੂੰ ਰੋਟੀ ਪਾਣੀ ਇਹ ਨਹੀਂ ਦਿੰਦਾ, ਠੀਕ ਆ? ਮੈਂ ਜਿੱਥੇ ਕੰਮ ਤੇ ਜਾਂਦੀ, ਉੱਥੇ ਕਹਿੰਦਾ ਮੁੰਡਾ ਪੂਰਾ ਹੋ ਗਿਆ, ਮੁੰਡਾ ਮਰ ਗਿਆ। ਕੋਈ ਗੱਲ ਵਾ ਕਹਿਣ ਵਾਲੀ? ਤੁਹਾਡਾ ਬੱਚਾ ਹੋਏਗਾ, ਤੁਸੀਂ ਆਪਣੀ ਜਨਾਨੀ ਨੂੰ ਕਹੋਗੇ ਮੇਰਾ ਮੁੰਡਾ ਮਰ ਗਿਆ? ਰੋਟੀ ਪਾਣੀ ਮੈਨੂੰ ਦਿੰਦਾ ਨਹੀਂ, ਚਾਰ ਮਹੀਨੇ ਹੋ ਗਏ ਇਹ ਬੰਦਾ ਮੈਨੂੰ ਸਾਂਭਦਾ ਪਿਆ। ਰੋਟੀ ਪਾਣੀ ਮੇਰਾ ਪੂਰਾ ਘਰ ਦਾ ਖਰਚਾ।
ਨਹੀਂ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰਾ ਮੇਰੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਕੋਈ ਗੈਰ ਮਰਦ ਘਰ ਦੇ ਵਿੱਚ ਆ ਗਿਆ।
ਨਹੀਂ, ਉਹ ਇਹੀ ਇਲਜ਼ਾਮ ਲਾ ਰਹੇ, ਘਰੋਂ ਕੱਢਤਾ ਮੈਨੂੰ ਜੇ ਉਹ।
ਕਹਿੰਦੇ ਮੈਨੂੰ ਮੇਰੇ ਬੱਚੇ ਦੇ ਨਾਲ ਵੀ ਨਹੀਂ ਮਿਲਣ ਦੇ ਰਹੇ।
ਮੈਨੂੰ ਆਪਣੇ ਬੱਚੇ ਦੀ ਸਹੁੰ ਲੱਗੇ, ਜੇ ਮੈਂ ਹਰਾਮ ਦੀ ਹੋਊਂਗੀ ਮੈਂ ਜੁੱਤੀਆਂ ਖਾਊਂਗੀ ਜੇ ਇਸ ਬੰਦੇ ਨੂੰ ਅਸੀਂ ਬਾਹਰ ਕੱਢਿਆ। ਆਹ ਦੇਖੋ, ਟੱਟੀ ਪਿਸ਼ਾਬ ਅੰਦਰ ਕਰਦਾ ਇਹ ਬੰਦਾ, ਕੱਪੜਿਆਂ 'ਚ ਕਰਦਾ।
ਕਹਿੰਦਾ ਪੰਜ ਦਿਨ ਹੋ ਗਏ ਮੈਂ ਘਰੋਂ ਬਾਹਰ ਆ ਤੇ ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਅਸੀਂ ਨਹੀਂ ਕੱਢਿਆ।
ਕਹਿੰਦੇ ਬੂਹਾ ਵੀ ਨਹੀਂ ਖੋਲ ਰਹੇ।
ਦੁਪਹਿਰੇ ਕਿੱਥੇ ਬੈਠਾ
ਬੂਹਾ ਕਿਉਂ ਨਹੀਂ ਖੋਲਦੇ? ਬੰਦੇ ਲੈ ਕੇ ਆਂਦਾ ਮਰਵਾਉਣ ਲਈ।
smz news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।